ਵਿਆਹ ਵਿੱਚ ਵਰਮਾਲਾ ਵੇਲੇ ਚਲਾਏ ਪਟਾਕੇ, ਵਾਪਰ ਜਾਣਾ ਸੀ ਵੱਡਾ ਭਾਣਾ। ਦੋਸਤੋ, ਅਕਸਰ ਹੀ ਵਿਆਹਾਂ ਨੂੰ ਯਾਦਗਾਰ ਅਤੇ ਵੱਖਰਾ ਬਣਾਉਣ ਲਈ ਅੱਜਕੱਲ੍ਹ ਲੋਕ ਬਹੁਤ ਪੈਸੇ ਖਰਚਦੇ ਨੇ ਤੇ ਕਈ ਤਰ੍ਹਾਂ ਦੇ ਢੰਗ ਵੀ ਵਰਤਦੇ ਨੇ, ਪਰ ਹੁਣ ਵਿਆਹ ਵਿੱਚ ਚਲਾਏ ਪਟਾਕਿਆਂ ਨੇ ਕਰਵਾ ਦੇਣਾ ਸੀ ਵੱਡਾ ਕਾਂਡ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਵਿਆਹ ਦੀ ਸਟੇਜ ਵੱਲ ਭੱਜ ਕੇ ਆਉਂਦੇ ਨੇ ਅਤੇ ਸਟੇਜ ਤੇ ਖੜੇ ਮੁੰਡਾ ਕੁੜੀ ਨੂੰ ਥੱਲੇ ਉਤਾਰ ਕੇ ਲੈ ਜਾਂਦੇ ਨੇ। ਦਰਅਸਲ ਇਸ ਵਿਆਹ ਵਿੱਚ ਜਦੋਂ ਮੁੰਡਾ ਕੁੜੀ ਦੀ ਵਰਮਾਲਾ ਹੁੰਦੀ ਏ ਤਾਂ ਪਰਿਵਾਰ ਵੱਲੋਂ ਪੈਲਸ ਵਿੱਚ ਪਟਾਕੇ ਚਲਾ ਦਿੱਤੇ ਜਾਂਦੇ ਨੇ ਅਤੇ ਜਦੋਂ ਪਟਾਕੇ ਚੱਲਦੇ ਨੇ ਤਾਂ ਉਹਨਾਂ ਦੇ ਚੰਗਿਆੜੇ ਸਟੇਜ ਤੇ ਲੱਗੇ ਟੈਂਟ ਉੱਪਰ ਡਿੱਗ ਜਾਂਦੇ ਨੇ, ਜਿਸ ਕਾਰਨ ਸਟੇਜ ਤੇ ਅੱਗ ਲੱਗ ਜਾਂਦੀ ਹੈ, ਜਿਸ ਨੂੰ ਵੇਖ ਮੁੰਡਾ ਤੇ ਕੁੜੀ ਦੇ ਪਰਿਵਾਰ ਵਾਲੇ ਭੱਜ ਕੇ ਸਟੇਜ ਤੇ ਆਉਂਦੇ ਨੇ ਅਤੇ ਮੁੰਡਾ ਕੁੜੀ ਨੂੰ ਜਲਦੀ-ਜਲਦੀ ਸਟੇਜ ਤੋਂ ਹੇਠਾਂ ਉਤਾਰ ਲੈਂਦੇ ਨੇ। ਸੋ ਕੀ ਵਿਆਹਾਂ ਵਿੱਚ ਇਸ ਤਰ੍ਹਾਂ ਦਿਖਾਵੇ ਕਰਨੇ ਜ਼ਰੂਰੀ ਨੇ ਕਿ ਇਹਨਾਂ ਬਿਨਾਂ ਵਿਆਹ ਨਹੀਂ ਹੋ ਸਕਦੇ? ਸੋ ਅੱਜ ਕੱਲ੍ਹ ਅਸੀਂ ਜਿੰਨਾ ਦਿਖਾਵਿਆਂ ਤੇ ਫੁਕਰਪੁਣੇ ਵਿੱਚ ਫਸਦੇ ਜਾ ਰਹੇ ਹਾਂ, ਰਿਸ਼ਤਿਆਂ ਤੋਂ ਉਨਾ ਹੀ ਦੂਰ ਹੁੰਦੇ ਜਾ ਰਹੇ ਹਾਂ, ਕਿਉਂਕਿ ਪੁਰਾਣੇ ਸਮਿਆਂ ਵਿੱਚ ਇਸੇ ਲਈ ਪਿਆਰ ਹੁੰਦਾ ਸੀ ਕਿਉਂਕਿ ਉਦੋਂ ਦਿਖਾਵੇ ਬਿਲਕੁਲ ਨਹੀਂ ਹੁੰਦੇ ਸੀ, ਬਿਲਕੁਲ ਸਿੱਧੇ ਸਾਦੇ ਵਿਆਹ ਹੁੰਦੇ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।